ਗੁਰਨਾਮ, ਤੂੰ ਇੱਥੇ ਮੂੰਹ ਵੱਟ ਕੇ ਪਿਆ ਵਾ ਤੇ ਪੁੱਤ ਇੰਨਾ ਨਾ ਮੂੰਹ ਨਹੀਂ ਵੱਟੀਦਾ ਹੁੰਦਾ, ਘਰ ਦੇ ਵਿੱਚ ਕਲੇਸ਼ ਪੈਂਦਾ ਵਾ। ਨਿੱਕੀ ਨਿੱਕੀ ਗੱਲ ਤੋਂ ਫਿਰ ਜ਼ਿਆਦਾ ਵੱਧ ਜਾਂਦਾ ਵਾ। ਤੇ ਉੱਠ ਬਹਿ, ਉੱਠ ਮੇਰਾ ਪੁੱਤ, ਸਿਆਣਾ ਬਣ, ਘਰ ਦੇ ਵਿੱਚ ਇੰਨਾ ਕਲੇਸ਼ ਚੰਗਾ ਨਹੀਂ ਹੁੰਦਾ।
ਨਾ ਮੰਮੀ, ਹੁਣ ਤੁਹਾਨੂੰ ਬੜਾ ਕਲੇਸ਼ ਚੇਤੇ ਆ। ਜਦੋਂ ਡੈਡੀ ਮੈਨੂੰ 20 20 ਗੱਲਾਂ ਕਰਦਾ, ਉਦੋਂ ਚੇਤਾ ਨਾ ਆਇਆ ਤੁਹਾਨੂੰ? ਉਦੋਂ ਮੈਨੂੰ ਸਾਰੇ ਗੱਲਾਂ ਕਰੀ ਜਾਂਦੇ ਸੀ। ਮੇਰੇ ਕੋਲ ਕੰਮ ਕੋਈ ਨਹੀਂ ਹੁੰਦਾ, ਸਿੱਧੀ ਗੱਲ ਹੁਣ।
ਚੱਲ ਪੁੱਤ ਕੋਈ ਗੱਲ ਨਹੀਂ, ਸਿਆਣਿਆਂ ਦਾ ਤਾਂ ਹੱਕ ਹੁੰਦਾ ਵਾ ਵੀ ਨਿਆਣੇ ਨੂੰ ਸਮਝਾਉਣ ਦਾ। ਆਹ ਥੋੜੀ ਗੱਲ ਵਾ ਵੀ ਤੂੰ ਜਿੱਦ ਹੀ ਕਰਕੇ ਬਹਿ ਜਾਣਾ ਵਾ ਤੇ ਕੰਮ ਹੀ ਸਾਰੇ ਛੱਡ ਕੇ ਤੇ ਤੂੰ ਹੁਣ ਮੰਜੀ ਤੇ ਬਹਿ ਗਿਆ ਵਾ, ਲੰਮਾ ਪੈ ਜਾਣਾ, ਕਦੀ ਕੁਛ ਕਰਦਾ ਵਾ।
ਮੰਮੀ, ਗੱਲ ਉਹ ਨਹੀਂ ਕਿ ਡੈਡੀ ਨੇ ਵੱਧ ਘੱਟ ਗੱਲਾਂ ਕੀਤੀਆਂ ਵਾ, ਉਹਦਾ ਤਰੀਕਾ ਗਲਤ ਸੀ। ਇਹ ਥੋੜਾ ਮਾੜਾ ਵੀ ਤੁਸੀਂ ਇੱਕ ਨੂੰ ਚੰਗਾ ਤੇ ਇੱਕ ਨੂੰ ਮਾੜਾ ਆਖੀ ਜਾਓ, ਇਹ ਮੈਨੂੰ ਚੰਗਾ ਨਹੀਂ ਲੱਗਦਾ।
ਚੱਲ ਕੋਈ ਨਹੀਂ ਪੁੱਤ, ਤੈਨੂੰ ਪਤਾ ਵਾ ਜੇ ਤੇਰੇ ਡੈਡੀ ਨੇ ਨਾ ਵੱਧ ਘੱਟ ਗੱਲਾਂ ਕੀਤੀਆਂ ਵਾ ਨਾ ਤੇ ਉਹ ਢਿੱਲਾ ਮੱਠਾ ਰਹਿੰਦਾ ਵਾ, ਦਵਾਈ ਦਾਰੂ ਖਾਂਦਾ ਵਾ ਤੇ ਉਹਦੇ ਕੋਲ ਨਹੀਂ ਗੱਲ ਝੱਲੀ ਜਾਂਦੀ, ਉਹ ਝੱਟ ਖਿੱਝ ਜਾਂਦਾ ਵਾ। ਉਹ ਅੱਜ ਕਿਹੜੀ ਨਵੀਂ ਗੱਲ ਵਾ, ਏਦਾਂ ਹੀ ਕਰਦਾ ਵਾ। ਅਸੀਂ ਵੀ ਕੋਈ ਗੱਲ ਕਹਿ ਦਈਏ ਤੇ ਸਾਡੇ ਨਾਲ ਵੀ ਖਿੱਝਣ ਡਹਿ ਪੈਂਦਾ ਵਾ, ਤੇ ਐਡਾ ਨਹੀਂ ਗੁੱਸਾ ਕਰੀਦਾ ਹੁੰਦਾ, ਤੇਰਾ ਪਿਓ ਵਾ।
ਆਹੋ ਮੰਮੀ, ਕੰਮ ਤੇ ਮੈਨੂੰ ਕਰਨਾ ਪੈਣਾ। ਵੇਖਣ ਡਿਆ ਮੈਂ ਸਵੇਰ ਦਾ ਤੁਸੀਂ ਦੋਵੇਂ ਜੀ ਭੱਜੇ ਫਿਰਨ ਡਏ ਆ। ਬੜਾ ਤਰਸ ਆਉਣ ਡਿਆ ਮੈਨੂੰ ਕਿ ਮੇਰੇ ਬੁੱਢੇ ਮਾਂ ਪਿਓ ਨਾ ਕੰਮ ਕਰਨ ਡਏ ਆ। ਕੰਮ ਤੇ ਮੈਨੂੰ ਹੀ ਸਾਰਾ ਕਰਨਾ ਪੈਣਾ ਘਰ ਦਾ ਸਾਰਾ। ਕੋਈ ਨਹੀਂ, ਕਰ ਲੈਨਾ ਮੈਂ। ਮੈਂ ਕਿਹੜਾ ਕੰਮ ਤੋਂ ਮੁੱਕਰਦਾ ਵਾਂ।
ਤੇ ਪੁੱਤ ਫੇਰ ਕਰਨਾ ਤੇ ਪੈਣਾ ਸੀਗਾ। ਹੁਣ ਮਾਲ ਡੰਗਰ ਧੁੱਪੇ, ਉਹਨੂੰ ਸਾਵੇਂ ਵੀ ਕਰਨਾ, ਉਹਨਾਂ ਨੂੰ ਪੱਠਾ ਦੱਥਾ ਵੀ ਪਾਉਣਾ, ਪਾਣੀ ਧਾਣੀ ਵੀ ਡਾਹੁਣਾ। ਇਹ ਥੋੜਾ ਵੀ ਤੁਸੀਂ ਹੁਣ ਛੱਡ ਕੇ ਬਹਿ ਗਏ ਹੋ ਤੇ ਅਸੀਂ ਵੀ ਉਹਨਾਂ ਨੂੰ ਧੁੱਪੇ ਰਹਿਣ ਦਈਏ।
ਮੰਮੀ, ਕੰਮ ਕੌਣ ਛੱਡਦਾ ਵਾ? ਜੇ ਕੀਤਿਆਂ ਮੁੱਲ ਪਵੇ ਨਾ ਬੰਦੇ ਦਾ ਤੇ ਫੇਰ ਜੀ ਕਰਦਾ ਕੰਮ ਕਰਨ ਨੂੰ, ਉਦਾਂ ਨਹੀਂ ਕਰਦਾ।
ਮੁੱਲ ਇਹੋ ਗੱਲ ਵਾ ਵੀ ਤੇਰੇ ਹੁਣ ਗਲ 'ਚ ਨਾ ਲਿਖ ਕੇ ਪਾ ਦਈਏ, ਫੇਰ ਹੀ ਤੇਰਾ ਮੁੱਲ ਪੈਂਦਾ ਵਾ ਨਾ। ਸ਼ੁਕਰ ਵਾ ਮੇਰੇ ਆਖੇ ਮੰਨ ਗਿਆ ਵਾ, ਨਹੀਂ ਤੇ ਸਵੇਰ ਦੇ ਅਸੀਂ ਖਪਣ ਡਏ ਹਾਂ ਦੋਵੇਂ ਜੀ। ਸਾਡੇ ਕੋਲ ਤੇ ਕੰਮ ਹੀ ਨਹੀਂ ਸੀ ਰੁੱਖ ਆਉਣ ਡਿਆ। ਤੇ ਚੱਲ ਨਾਲੇ ਘਰ ਦੇ ਵਿੱਚ ਨਾ ਕਲੇਸ਼ ਮੁੱਕੂਗਾ। ਏਦਾਂ ਹੀ ਹੁੰਦੀ ਆ, ਜੇ ਨਿਆਣੇ ਨੂੰ ਐਵੇਂ ਆਂਹਦੇ ਨਾ, ਰੁੱਸੇ ਨੂੰ ਮਨਾਓ ਨਾ ਤੇ ਸੁੱਤੇ ਨੂੰ ਜਗਾਓ ਨਾ, ਤੇ ਫਿਰ ਕਲੇਸ਼ ਹੀ ਵਧਣਾ ਵਾ। ਚੱਲ ਹੁਣ ਕਰਦਾ ਕੰਮ ਧੰਦਾ ਤੇ ਮੈਂ ਹੁਣ ਇਹਦੇ ਡੈਡੀ ਨੂੰ ਵੀ ਸਮਝਾਉਣੀ ਆ ਵੀ ਹੌਲੀ ਨਾਲ ਨਿਆਣੇ ਨੂੰ ਆਖੀਦਾ ਹੁੰਦਾ ਵਾ, ਐਡੇ ਤੁਸੀਂ ਵੀ ਨਾ ਕਾਹਲੇ ਪਿਆ ਕਰੋ। ਉਹ ਝੱਟ ਕਾਹਲੇ ਪੈ ਜਾਂਦੇ ਆ, ਫਿਰ ਨਿਆਣੇ ਨੂੰ ਗੁੱਸਾ ਆ ਜਾਂਦਾ ਵਾ।
ਲੈ ਹਾਂ, ਸੂਟ ਤੇ ਗਿਆ ਈ ਓ ਮੰਮੀ ਦਾ ਸੀਪ। ਹੁਣ ਉਹਨੂੰ ਪਵਾ ਕੇ ਵੇਹਨੀ ਆ ਤੇ ਪੁੱਛਦੀ ਆ ਉਹਨੂੰ ਵੀ ਪਸੰਦ ਆਉਂਦਾ ਕਿ ਨਹੀਂ ਆਉਂਦਾ।
ਮੰਮੀ ਜੀ, ਆ ਮੈਂ ਨਾ ਤੁਹਾਡੇ ਲਈ ਸੂਟ ਸੀਤਾ ਵਾ, ਭਲਾ ਪਾ ਕੇ ਵੇਖੋ ਹਾਂ, ਵਧੀਆ ਸੀਪਾ ਵਾ? ਪਾ ਕੇ ਵੇਖੋ ਹਾਂ ਵੀ ਨਾਪ ਸਹੀ ਆ, ਨਹੀਂ ਤੇ ਮੈਂ ਫੇਰ ਸੀਣ ਮਾਰਦਾ।
ਨੀ ਸੂਟ ਤੇ ਸੋਹਣਾ ਵਾ ਤੇ ਰੰਗ ਵੀ ਸੋਹਣਾ ਵਾ, ਤੇ ਤੂੰ ਕਦੋਂ ਦੀ ਏਦਾਂ ਦੀ ਹੋ ਗਈ ਆ ਜਿਹੜੀ ਮੈਨੂੰ ਸੂਟ ਸੀ ਸੀ ਕੇ ਦੇਣ ਡਈ ਆਪਣੇ ਆਪ ਹੀ? ਅੱਗੇ ਤੇ ਕਦੀ ਮੈਨੂੰ ਸੀ ਕੇ ਦਿੱਤਾ ਨਹੀਂ, ਨਾ ਕਦੀ ਲਿਆ ਕੇ ਹੀ ਦਿੱਤਾ ਵਾ।
ਮੰਮੀ, ਜੇ ਮੈਂ ਤੁਹਾਡੇ ਲਈ ਕੋਈ ਚੀਜ਼ ਬਣਾ ਕੇ ਲਿਆਈ ਆ ਨਾ ਤੇ ਤਾਂ ਵੀ ਮਾੜੀ, ਤੇ ਜੇ ਮੈਂ ਤੁਹਾਨੂੰ ਨਹੀਂ ਨਾ ਕੁਛ ਸੀ ਕੇ ਜਾਂ ਕੋਈ ਚੀਜ਼ ਬਣਾ ਕੇ ਦਿੰਦੀ ਤੇ ਤਾਂ ਵੀ ਮਾੜੀ। ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਤੁਸੀਂ ਮੈਨੂੰ ਕਿਉਂ ਨਹੀਂ ਚੰਗਾ ਜਾਣਦੇ। ਉੱਦਾਂ ਇੱਕ ਗੱਲ ਹੈਗੀ ਆ, ਕਦੀ ਕਦੀ ਮੈਨੂੰ ਨਾ ਗੁੱਸਾ ਆ ਜਾਂਦਾ ਵਾ ਤੁਹਾਡੀਆਂ ਗੱਲਾਂ ਦੇ ਉੱਤੇ, ਪਰ ਮੈਂ ਕੀ ਕਰਾਂ, ਮੇਰੇ ਕੋਲ ਫਿਰ ਗੁੱਸਾ ਕੰਟਰੋਲ ਨਹੀਂ ਹੁੰਦਾ, ਵੱਧ ਘੱਟ ਬੋਲਿਆ ਹੀ ਜਾਂਦਾ ਵਾ। ਉਹ ਤੇ ਮੰਮੀ ਮੇਰੇ ਕੋਲ ਪਿਆ ਸੀਗਾ ਸੂਟ ਇਹ ਤੇ ਫਿੱਕਾ ਸੀਗਾ, ਤੇ ਮੈਂ ਕਿਹਾ ਮੈਂ ਕਿਹੜਾ ਪਾਉਣਾ ਵਾ, ਤੇ ਤੁਹਾਨੂੰ ਹੀ ਸੀ ਦਿੰਨੀ ਆ, ਤੁਹਾਡੇ ਤੇ ਪਾਇਆ ਜੱਚਣਾ ਵੀ ਬੜਾ ਵਾ।
ਅੱਛਾ, ਪਿਆ ਸੀ ਤੇ ਤਾਂ ਸੀ ਦਿੱਤਾ, ਮੈਂ ਆਖਾਂ ਖਰੇ ਨਵਾਂ ਲਿਆਈ ਆ। ਤੇ ਕੋਈ ਗੱਲ ਨਹੀਂ, ਇਹ ਕਿਹੜਾ ਗਰਮੀ 'ਚ ਪੈਣਾ ਵਾ? ਨਹੀਂ ਗਰਮੀ 'ਚ ਤੇ ਨਾ ਘਸੇ ਘਸੇ ਸੂਟ ਪਾਉਣ ਨੂੰ ਜੀ ਕਰਦਾ ਵਾ। ਆਹ ਥੋੜਾ ਨਵਾਂ ਸੂਟ ਹੁਣ ਮੇਰੇ ਕੋਲ ਪੈਣਾ ਵਾ, ਕਿਤੇ ਠੰਡਾ ਆਉਣਗੀਆਂ, ਮੀਂਹ ਮੂੰਹ ਪਊ ਫਿਰ ਮੈਂ ਪਾ ਲੂੰਗੀ।
ਮੰਮੀ, ਸੂਟ ਮੈਨੂੰ ਲੱਗਦਾ ਤੁਹਾਡੇ ਪਸੰਦ ਨਹੀਂ ਆਇਆ, ਤੁਸੀਂ ਆਂਦੇ ਹੋਣੇ ਆ ਵੀ ਮਾੜਾ ਵਾ ਸੂਟ ਇਹ।
ਨਹੀਂ ਮਾੜਾ ਤੇ ਨੀਗਾ, ਸੂਟ ਤੇ ਚੰਗਾ ਵਾ, ਮੈਂ ਕਿਉਂ ਆਖਣਾ ਮਾੜਾ ਵਾ ਜੇ ਤੂੰ ਸੀਤਾ ਵਾ। ਕੋਈ ਗੱਲ ਨਹੀਂ, ਰੱਖ ਲਾ, ਫਿਰ ਮੈਂ ਪਾ ਲੂੰਗੀ।
ਬੜੀਆਂ ਸਲਾਵਾਂ ਕਰਨ ਡਈਆਂ ਦੋਵੇਂ ਜਣੀਆਂ, ਪਤਾ ਨਹੀਂ ਮਾਤਾ ਦੇ ਕੰਨ 'ਚ ਕੀ ਵਾਲਾ ਪਾਉਣ ਡਈ ਆ, ਵੇਖਾਂ ਨਾ ਜਾ ਕੇ।
ਮੰਮੀ, ਚੰਗਾ ਵਾ ਨਾ?
ਆਹ ਸੂਟ ਸਵਾ ਕੇ ਦਿੱਤਾ ਮੰਮੀ ਨੂੰ? ਕੁੰਦੀ ਨੀ, ਤੈਨੂੰ ਪੁੱਛਣ ਡਈ ਆ।
ਹਾਂ, ਮੰਮੀ ਨੂੰ ਸਵਾ ਕੇ ਨਹੀਂ ਦਿੱਤਾ, ਸੀ ਕੇ ਦਿੱਤਾ ਵਾ।
ਅੱਛਾ, ਆਪੇ ਸੀਤਾ ਤੂੰ?
ਹਾਂ।
ਮੈਂ ਵੀ ਆਖਾਂ ਉਧਰੇ ਵੜੀ ਰਹਿੰਦੀ ਆ, ਪਤਾ ਨੀ ਕੀ ਕਰਨ ਡਈ ਆ। ਤੇ ਲਿਆਂਦਾ ਕਿੱਥੋਂ ਸੀ ਇਹ?
ਲਿਆਉਣਾ ਕਿੱਥੋਂ ਵਾ, ਘਰੇ ਹੀ ਪਿਆ ਸੀਗਾ ਤੇ ਉਹੋ ਹੀ ਮੈਂ ਸੀਤਾ।
ਅੱਛਾ, ਆਇਆ ਗਏ ਵਾਲਾ ਹੋਣਾ ਨਾ ਕੋਈ, ਦਿੱਤਾ ਲਿਆ ਹੋਣਾ ਕਿਸੇ ਨੇ ਤੇ ਉਹ ਫੜ ਕੇ ਤੇ ਸੀਤਾ। ਵੇਖ ਲਾ ਮਾਤਾ, ਇਹੋ ਜਿਹੇ ਸੂਟ ਹੀ ਲੈ ਕੇ ਦੇਣੇ ਇਹਨੇ ਤੈਨੂੰ।
ਨਾ ਕੀ ਹੋਇਆ ਵਾ ਸੂਟ ਨੂੰ? ਗਰਮੀਆਂ 'ਚ ਇਹੋ ਜਿਹੇ ਕੱਪੜੇ ਚੰਗੇ ਲੱਗਦੇ? ਤੈਨੂੰ ਕੀ ਪਤਾ ਵਾ ਵੀ ਕਿਹੜਾ ਸਿਲਕੀ ਆ ਤੇ ਕਿਹੜਾ ਦੂਜਾ ਵਾ? ਇਹ ਗਰਮੀਆਂ ਦੇ ਪਾਉਣ ਵਾਲਾ ਵਾ ਸੂਟ।
ਤੇ ਇਹਨੇ ਹੰਡਣਾ ਕਿੰਨੇ ਕ ਦਿਨ ਵਾ, ਥੋੜੇ ਦਿਨ ਹੀ ਕੱਢਣੇ ਆ। ਚੱਜ ਸਵਾਦ ਦਾ ਕੱਪੜਾ ਲਿਆਂਦਾ ਹੋਵੇ ਤੇ 2 ਸਾਲ ਨਿਕਲ ਵੀ ਜਾਂਦੇ ਆ।
ਤੈਨੂੰ ਪਹਿਲਾਂ ਹੀ ਪਤਾ ਵਾ ਵੀ ਇਹਨੇ ਹੰਡਣਾ ਨੀਗਾ। ਇਹਦੇ 'ਚ ਕੀ ਆ ਵੀ ਇਹਨੇ ਹੰਡਣਾ ਨੀਗਾ?
ਕੀ ਪਤਾ ਕਦੋਂ ਕਦਾ ਕੱਢ ਰੱਖਿਆ, ਕੱਢ ਲਿਆ, ਤੈ ਲੱਗੀ ਗਰ ਜਾਣਾ, ਵੇਖੀ ਪਾਇਆ ਚਾਰ ਵਾਰੀ ਤੂੰ ਤੇ।
ਬਹੁਤ ਫਰਕ ਵਾ ਇਹਨੂੰ ਕੱਪੜੇ ਦੇ।
ਨਹੀਂ ਨਹੀਂ, ਸੂਤੀ ਕੱਪੜਾ ਵਾ ਨਾ, ਗਰਮੀਆਂ 'ਚ ਵੈਸੇ ਵੀ ਛੇਤੀ ਕਰ ਜਾਂਦਾ ਹੁੰਦਾ ਵਾ। ਉਹ ਚਾਹੇ ਉਹ ਗੱਲ ਰੱਖਿਆ ਸੀ ਲੋ ਤੇ ਚਾਹੇ ਨਵਾਂ ਲਿਆ ਕੇ ਸੀ ਲੋ, ਹਾਲ ਇੱਕੋ ਹੀ ਹੋ ਜਾਂਦਾ ਕੱਪੜੇ ਦਾ। ਦੁਕਾਨਾਂ ਤੇ ਕੀ ਪਤਾ ਕਿੰਨਾ ਕੁ ਚਿਰ ਪਏ ਰਹਿੰਦੇ ਆ, ਸਾਨੂੰ ਹੀ ਆਖ ਦਿੰਦੇ ਨਵਾਂ ਰਿਵਾਜ ਆਇਆ ਵਾ। ਜੇ ਤੇ ਸਾਨੂੰ ਰੰਗ ਪਸੰਦ ਆ ਜੇ ਤੇ ਉਹ ਨਵਾਂ ਰਿਵਾਜ ਹੋ ਜਾਂਦਾ ਵਾ, ਤੇ ਜੇ ਸਾਨੂੰ ਨਾ ਪਸੰਦ ਆਵੇ ਤੇ ਉਹ ਪੁਰਾਣਾ ਰਿਵਾਜ ਹੋ ਜਾਂਦਾ ਵਾ।
ਨਹੀਂ ਚੰਗਾ ਵਾ, ਗਰਮੀਆਂ 'ਚ ਠੰਡਾ ਸੂਟ ਵਾ, ਜਿਹੜੇ 2 ਮਹੀਨੇ ਕੱਢੂਗਾ ਨਾ ਉਹੋ ਹੀ ਸਹੀ। ਚੰਗਾ ਵੀ ਉਹੋ ਜਿਹਾ ਹੋ ਜਾਂਦਾ ਤੇ ਮਾੜਾ ਵੀ ਉਹੋ ਜਿਹਾ ਹੀ ਹੋ ਜਾਂਦਾ ਵਾ। ਇਹੋ ਜਿਹੀ ਗੱਲ ਨਹੀਂ ਵੀ ਜੇ ਜ਼ਿਆਦਾ ਮੁੱਲ ਵਾਲਾ ਲੈ ਆਈਏ ਤੇ ਉਹ ਜ਼ਿਆਦਾ ਟਾਈਮ ਕੱਢਦਾ, ਉਹ ਵੀ ਏਦਾਂ ਦਾ ਹੀ ਹੋ ਜਾਣਾ।
ਇਹਦੇ ਇਰਾਦੇ ਆ ਵੀ ਘਰੋਂ ਹੀ ਸੀ ਦਿੰਨੀ ਆ, ਪੈਸਿਆਂ ਦਾ ਲਿਆ ਕੇ ਦਿੱਤਾ ਤੇ ਮੇਰੀ ਜੇਬ ਚੋਂ ਜਾਣੇ ਆ, ਪੇਟੀ ਚੋਂ ਕੱਢ ਕੁੱਢ ਕੇ ਤੇ ਉਹਨੂੰ ਵਿਚਾਰੀ ਨੂੰ ਸੀਨਤਾ ਤੇ ਉਹੋ ਜਿਹੀ ਉਹ ਜਿਹੜੀ ਤੇਰੇ ਮਗਰ ਲੱਗ ਗਈ ਆ। ਮੈਨੂੰ ਤੇਰੀਆਂ ਸਾਰੀਆਂ ਚਾਲਾਂ ਦਾ ਪਤਾ ਵਾ, ਇਸੇ ਕਰਕੇ ਉਹਨੂੰ ਹੱਥਾਂ 'ਚ ਕਾਂਡੀ ਨਾ ਵੀ ਪੈਸੇ ਲਾਉਣਗੇ।
ਨਾ ਇਹਦੇ ਵਿੱਚ ਕਿਹੜੀ ਗੱਲ ਆ, ਪੈਸੇ ਲਾਉਣਗੇ ਤੇ ਨਾਲੇ ਲਾਉਣੇ ਹੀ ਪੈਣੇ ਆ। ਇਹ ਕਿੱਦਾਂ ਦੀ ਗੱਲ ਤੂੰ ਕੀਤੀ ਆ? ਉਹਨਾਂ ਦਾ ਹੀ ਪੋਤਾ ਵਾ, ਜੇ ਬਾਹਰ ਚਲ ਜੂਗਾ ਤੇ ਉਹਨਾਂ ਵਾਸਤੇ ਵੀ ਚੰਗਾ ਤੇ ਗਾੜੀ ਉਹਨਾਂ ਦੇ ਬੱਚਿਆਂ ਵਾਸਤੇ ਵੀ ਚੰਗਾ। ਤੈਨੂੰ ਕਾਹਦੀ ਤਕਲੀਫ ਆ ਇੰਨੀ ਵੀ ਇਹ
ਮੈਨੂੰ ਕਾਹਦੀ ਤਕਲੀਫ ਹੋਣੀ ਆ? ਕਿੱਡੀ ਮਿਣੀ ਮੀਸਣੀ ਬਣ ਕੇ ਤੇ ਉਹਨਾਂ ਨੂੰ ਹੱਥਾਂ 'ਚ ਲੈਣ ਡਈ ਆ।
ਨਹੀਂ ਨਹੀਂ ਕਵਲ, ਮੇਰੇ ਦਿਲ 'ਚ ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਜੋ ਸਾਡੇ ਭਾਗਾਂ 'ਚ ਲਿਖਿਆ ਵਾ ਨਾ, ਉਹ ਵਾਹਿਗੁਰੂ ਨੇ ਸਾਨੂੰ ਦੇ ਹੀ ਦੇਣਾ ਵਾ। ਜੇ ਸਾਡਾ ਅੱਗੇ ਪੁੱਤ ਜਵਾਨ ਸੀ ਨਾ ਇੱਕ, ਤੇ ਰੱਬ ਨੇ ਉਹ ਸਾਡੇ ਹੱਥਾਂ 'ਚੋਂ ਖੋਹ ਲਿਆ ਵਾ, ਤੇ ਉਹ ਕਿਹੜਾ ਹੀ ਰੱਬ ਨਾਲ ਗੁੱਸੇ ਹੋ ਜਾਣਾ ਵਾ। ਤੇ ਜੇ ਹੁਣ ਸਾਡਾ ਇਹ ਪੁੱਤ ਸਾਡੀ ਅੱਖਾਂ ਦੇ ਸਾਹਮਣੇ ਵੀ ਰਵੇ, ਪਰਮਾਤਮਾ ਦੀ ਵੱਡੀ ਵੱਡੀ ਉਮਰ ਕਰੇ, ਇੱਥੇ ਵੀ ਕੰਮ ਕਰੂਗਾ ਨਾ, ਤੇ ਸਾਨੂੰ ਕੋਈ ਹੈ ਨਹੀਂ ਵੀ ਨਾ ਬਾਹਰ ਜਾਊਗਾ ਨਾ। ਨਾਲੇ ਕਵਲ, ਜਿਹਦਾ ਜਿੱਥੇ ਦਾਣਾ ਪਾਣੀ ਆ ਨਾ, ਉਹਨੇ ਉੱਥੇ ਜਾ ਕੇ ਖਾ ਹੀ ਲੈਣਾ।
ਫੇਕ ਵੱਡੀਆਂ ਵੱਡੀਆਂ ਛਾਲਾਂ ਮਾਰਨ ਡੀਆਂ, ਨਾਲੇ 5 ਰੁਪਈਆਂ ਦੀ ਲਾਉਣੀ ਆ, ਇੱਥੇ ਹੀ ਰੱਖ ਲਾ, ਨਾਲੇ ਤੇਰੀਆਂ ਅੱਖਾਂ ਸਾਹਮਣੇ ਰਹੂਗਾ।
ਜਾ ਨੀ ਪੈਣਾ, ਅਸੀਂ ਨਹੀਂ ਲਵਾਉਂਦੇ ਪੰਜੀ ਕਿਸੇ ਦੇ ਕੋਲੋਂ ਵੀ। ਜੇ ਸਾਡੇ ਪੁੱਤ ਨੇ ਜਾਣਾ ਹੋਊਗਾ ਤੇ ਚੱਲ ਜੂਗਾ, ਪਰ ਰੱਬ ਦਾ ਵਾਸਤਾ ਉਹਦੀ ਦੰਦ ਕਥਿਆ ਜਿਹੜੀ ਆ ਨਾ ਬੰਦ ਕਰ ਦੇ, ਤੈਨੂੰ ਮੈਂ ਦੱਸਦਾ ਈ।
ਪੰਜੀ ਨੀ ਲਵਾਉਂਦੇ ਤੇ ਅਸੀਂ ਲਾ ਕੇ ਖੁਸ਼ ਵੀ ਨਹੀਂ ਆ, ਬਗਾਨੇ ਪੁੱਤ ਤੇ ਲਾਏ ਜਾਂਦੇ ਪੈਸੇ। ਕਿੱਦਾਂ ਗਈ ਫੂੰ ਫੂੰ ਕਰਦੀ, ਸੜੀ ਰਹਿੰਦੀ ਆ ਹਰ ਵੇਲੇ।
ਵੇਖਾਂ ਵੱਡੀ ਅਕਲ ਵਾਲੀ ਦੇ ਕੰਮ, ਵਿੱਚੇ ਹੀ ਭਿੰਡੀਆਂ ਦੇ ਸਿੱਕੜ ਤੇ ਵਿੱਚੇ ਹੀ ਖੀਰੇ, ਸਾਰਾ ਕੁਝ ਹੀ ਮਿਕਸ ਕੀਤਾ। ਉਦਾਂ ਦੀ ਮੈਂ ਸਿਆਣੀ ਬੜੀ ਆ।
ਕੀ ਕਰਨ ਡਈ ਏ?
ਕਰਨਾ ਕੀ ਆ, ਆ ਖੀਰੇ ਸੀਗੇ ਤੇ ਆ ਵੇ ਜਵਾਨਣੀ ਨੇ ਵਿੱਚੇ ਸਿੱਕੜਾਂ ਤੇ ਰੱਖੇ ਹੀ ਤੇ ਮੰਮੀ ਫਿਰ ਬਾਹਰੋਂ ਆ ਗਈ ਤੇ ਉਹਨੇ ਫੇਰ ਗਰਮ ਹੋਣਾ ਸੀਗਾ।
ਉਹ ਚੱਲ ਆਪ ਕਰ ਲਿਆ ਕਰ, ਕੋਈ ਗੱਲ ਨਹੀਂ।
ਉਹ ਤੇ ਚੱਲ ਠੀਕ ਆ, ਤੁਸੀਂ ਦੱਸੋ ਕਿ ਕਿੱਥੋਂ ਆਏ ਜੀ?
ਉਹ ਮੈਂ ਬੰਦੇ ਨੇ ਪੈਸੇ ਦਿੱਤੇ ਨੇ ਜਿਹੜੇ ਇਹਨੂੰ, ਉਹ ਆਇਆ ਹਵੇਲੀ ਤੇ ਪੈਸੇ ਫੜਾ ਗਿਆ ਮੈਨੂੰ।
ਹਾਂ ਹਾਂ।
ਤੇ ਆਲੇ ਰੱਖ ਲੈ ਸਾਂਭ ਕੇ ਇਹਨੂੰ ਹੁਣ, ਤੇ ਸਵੇਰੇ ਜਾਊਂਗਾ ਤੇ ਬੈਂਕ ਜਮ੍ਹਾਂ ਕਰਾਊਂ ਮੈਂ।
ਅੱਛਾ। ਮੇਰੀ ਗੱਲ ਸੁਣੋ, ਮੈਂ ਤੇ ਤੁਹਾਨੂੰ ਇੱਕ ਗੱਲ ਆਨੀ ਆ ਕਿ ਜਦੋਂ ਤੁਹਾਡਾ ਐਕਸੀਡੈਂਟ ਹੋਇਆ ਸੀਗਾ ਤੇ ਸਾਨੂੰ ਭੈਣ ਨੇ ਪੈਸੇ ਦਿੱਤੇ ਸੀਗੇ, ਪਤਾ ਨਾ 2 ਲੱਖ ਰੁਪਈਆ ਸਾਡੇ ਮਗਰ ਲੈ ਕੇ ਪਹੁੰਚੀ ਸੀਗੀ।
ਹਾਂ। ਹਾਂ। ਆਹੋ। ਪਤਾ ਮੈਨੂੰ ਪਤਾ ਵਾ। ਹਾਂ।
ਤੇ ਮੈਂ ਆਂਦੀ ਸੀਗੀ ਕਿ ਭਾਵੇਂ ਉਹ ਸਾਡੇ ਨਾਲ ਲੱਖ ਵਾਰੀ ਮਾੜੀ ਬਣ ਗਈ ਆ, ਪਰ ਮੇਰਾ ਨਹੀਂ ਉਹ ਕਿਸੇ ਦਾ ਹੱਕ ਮਾਰਨ ਨੂੰ ਜੀ ਕਰਦਾ। ਜੇ ਉਹ ਸਾਡੀ ਔਖੀ ਵੇਲੇ ਬਾਂਹ ਨਾ ਨਾ ਫੜਦੀ ਤੇ ਤੁਹਾਡਾ ਕੋਈ ਬਚਾਅ ਹੀ ਨਹੀਂ ਸੀ। ਜਿੱਦਾਂ ਡਾਕਟਰਾਂ ਨੇ ਕਹਿ ਤਾ ਸੀ ਨਾ ਕਿ ਉਸੇ ਵੇਲੇ ਪੈਸੇ ਜਮ੍ਹਾਂ ਕਰਾਓ ਤੇ ਫੇਰ ਅਸੀਂ ਆਪਰੇਸ਼ਨ ਕਰਨਾ ਵਾ, ਤੇ ਮੈਂ ਤੇ ਸੱਚੀ ਮੈਨੂੰ ਘਰਦਿਆਂ ਨੇ ਵੀ ਜਵਾਬ ਦੇਤਾ ਸੀਗਾ, ਪਰ ਉਸ ਟਾਈਮ ਤੇ ਉਹਨੇ ਮੇਰੀ ਬਾਂਹ ਫੜੀ ਸੀਗੀ।
ਹੂੰ ਹੂੰ।
ਮੈਂ ਆਂਦੀ ਸੀ ਵੀ ਇਹਦੇ ਵਿੱਚੋਂ ਜਿਹੜਾ 2 ਲੱਖ ਰੁਪਈਆ ਵਾ, ਅਸੀਂ ਜਾ ਕੇ ਭੈਣ ਨੂੰ ਨਾ ਦੇ ਦਈਏ।
ਗੱਲ ਤੇ ਤੇਰੀ ਸਿਆਣੀ ਆ, ਜਦੋਂ ਸਾਡੀ ਭੈਣ ਨੇ ਮਦਦ ਕੀਤੀ ਨਾ, ਉਦੋਂ ਕੋਈ ਨਹੀਂ ਸਾਡੀ ਬਾਂਹ ਫੜਦਾ। ਇਦਾਂ ਕਰਦੇ ਆ, ਉਹਨੂੰ ਵੀ 100 ਲੋੜਾਂ ਵੀ ਜਾਂਦੀਆਂ, 100 ਖਰਚੇ ਆ, ਉਹਦਾ ਕਿਹੜਾ ਘਰ ਵਾਲਾ ਸਿਰ ਤੇ ਆ। ਇਦਾਂ ਦਾ ਪੀੜੇ ਪਾ ਤੇ ਜਾ ਕੇ ਭੈਣ ਨੂੰ ਪੈਸੇ ਦੇ ਹੀ ਆਈਏ।
ਮੈਂ ਵੀ ਤਾਈਓ ਆਂਦੀ ਸੀ ਨਾ ਵੀ ਚੱਲ ਕੋਈ ਗੱਲ ਨਹੀਂ, ਉਹਦੇ ਮਨ 'ਚ ਜੋ ਗੱਲ ਆਈ ਨਾ ਉਹਨੇ ਉਹੋ ਹੀ ਕੀਤੀ। ਨਾਲੇ ਨਾ ਉਹ ਹੈ ਵੀ ਮੈਨੂੰ ਲੱਗਦਾ ਥੋੜੀ ਜਿਹੀ ਭੋਲੀ ਆ, ਜਿੰਨੇ ਗੱਲੀ ਉਹ ਗੱਲ ਮਗਰ ਲਾ ਲਿਆ ਉਹਦੇ ਮਗਰ ਹੀ ਲੱਗ ਗਈ। ਚੱਲ ਕੋਈ ਨਹੀਂ, ਆਪਣੇ ਢਿੱਡ 'ਚ ਨਹੀਂ ਵੈਰ ਹੈਗਾ ਤੇ ਆਪਾਂ ਜਾ ਕੇ ਤੇ ਦੇ ਹੀ ਆਉਂਦੇ ਆ ਉਹਨੂੰ।
ਚੱਲ ਉੱਠ ਫੇਰ, ਹੋ ਤਿਆਰ, ਚੱਲੀਏ।
ਹਾਂ ਚਲੋ, ਮੈਂ ਹੁਣੀ ਤਿਆਰ।
ਮੈਂ ਤੇ ਕਮੀਜ਼ ਹੀ ਪਾਉਣੀ, ਮੈਂ ਕਿਹੜਾ ਭੈਣ ਪਿੰਡ ਹੀ ਜਾਣਾ ਵਾ, ਕੋਈ ਚੱਕਰ ਨਹੀਂ।
ਕੋਈ ਫਿਕਰ ਨਹੀਂ ਇਹਨਾਂ ਨੂੰ ਕਿਸੇ ਕੰਮ ਕਾਰ ਦਾ। ਮੈਨੂੰ ਤੇ ਵੇਖ ਵੇਖ ਕੇ ਚੀਝੀਆਂ ਚੜ੍ਹਦੀਆਂ ਇਹਨਾਂ ਨਾਲ ਤੇ ਕੋਈ ਵੇਖ ਤੇ ਲੈਣ ਤੇ ਕੋਈ ਕੰਮ ਕਰਨਾ ਕਿ ਨਹੀਂ ਕਰਨਾ।
ਕਾਹੇ ਤੋਂ ਖਿਝੀ ਜਾਣ ਡਏ ਈ ਓ? ਐਵੇਂ ਖਿਝੀ ਜਾਣਾ, ਚਾਹ ਪੀਣੀ ਆ? ਲੈ ਪੀ ਲੋ।
ਮੈਂ ਨਹੀਂ ਪੀਣੀ।
ਕਿਉਂ?
ਨਹੀਂ, ਮੈਂ ਨਹੀਂ ਪੀਣੀ, ਪੀ ਲਾ ਤੂੰ।
ਮੇਰੀ ਗੱਲ ਸੁਣ ਨਾ, ਨਿਆਣੇ ਹੁਣ ਸਿਆਣੇ ਆ, ਉਹ ਨਿਆਣੇ ਨੀ ਗੇ ਤੇ ਇੰਨਾ ਰੌਲਾ ਨਹੀਂ ਪਾਈਦਾ ਹੁੰਦਾ। ਹੁਣ ਵੇਖ ਉਹਨੂੰ ਆਖਿਆ ਵਾ, ਸਮਝਾਇਆ ਵਾ ਤੇ ਚਲ ਗਿਆ ਵਾ ਹਵੇਲੀ ਵੱਲ, ਤੇ ਇੰਨੇ ਕਾਹਲੇ ਪੈਣ ਦੀ ਕੀ ਲੋੜ ਹੁੰਦੀ ਆ?
ਉਹਨਾਂ ਨੂੰ ਕਾਹਲੇ ਪੈਣ ਦੀ ਕੀ ਲੋੜ ਆ ਤੇ ਕਰਨਾ ਇਹਨਾਂ ਨੇ ਤੇ ਫਾਹੇ ਮੈਂ ਲੱਗਾ ਵਾਂ।
ਤੇ ਕੋਈ ਗੱਲ ਨਹੀਂ, ਜੇ ਨਿਆਣਾ ਥੋੜਾ ਬਹੁਤਾ ਰੁੱਸ ਵੀ ਪਿਆ ਤੇ ਉਹਨੂੰ ਮਨਾਉਣਾ ਵੀ ਚਾਹੀਦਾ ਵਾ। ਏਦਾਂ ਥੋੜਾ ਵੀ ਖਿੱਚ ਖਿੱਚ ਕੇ ਪੈਣਾ, ਖਿੱਚ ਖਿੱਚ ਕੇ ਪੈਣਾ, ਨਿਆਣਾ ਸਗੋਂ ਜ਼ਿਆਦਾ ਵਿਗੜਦਾ ਵਾ।
ਉਹ ਰੁੱਸੇ ਕਿਸੇ ਗੱਲ ਤੋਂ ਹਰ ਵੇਲੇ ਜਿੱਦ ਕਰੀ ਜਾਣੀ, ਮੈਂ ਆਹ ਵੀ ਕਰਕੇ ਹੀ ਛੱਡਣਾ, ਆਹ ਵੀ ਕਰਕੇ ਛੱਡਣਾ, ਕੋਈ ਇਹ ਕੰਮ ਉਹ ਬੰਦੇ ਵਾਲਾ?
ਚੱਲ ਕੋਈ ਗੱਲ ਨੀ, ਗਲਤੀ ਤੇ ਸਾਡੇ ਕੋਲ ਵੀ ਹੋ ਗਈ ਨਾ, ਜੇ ਉਹਨੇ ਨਿਆਣੇ ਨੂੰ ਬਾਹਰ ਘੱਲਣਾ ਸੀ ਤੇ ਅਸੀਂ ਵੀ ਹੌਸਲੇ ਨਾਲ ਸਮਝਾ ਲੈਂਦੇ। ਅਸੀਂ ਉਹਨੂੰ ਸਿੱਧਾ ਹੀ ਜਵਾਬ ਦੇ ਦਿੱਤਾ ਤੇ ਉਹ ਫਿਰ ਤਾਂ ਕਰਕੇ ਹੁੰਦਾ ਹੀ ਆ ਨਾ ਵੀ ਮੇਰੇ ਪੁੱਤ ਦੇ ਹੁਣ ਆਏ ਆ ਉਹ ਨੰਬਰ ਨੂੰਬਰ ਜੇ ਤੇ ਉਹਨੇ ਜਾਣਾ ਤੇ ਕੀ ਕਰਨ ਡਏ ਆ।
ਤੂੰ ਵੀ ਹੁਣ ਉਹਨਾਂ ਦੇ ਮਗਰ ਲੱਗੀ ਆ। ਇਹ ਦੱਸ ਮੈਂ ਕਿੱਥੋਂ 25-30 ਲੱਖ ਕਿੱਥੋਂ ਇਕੱਠਾ ਕੱਢ ਕੇ ਦੇ ਦਿਆਂ ਉਹਨਾਂ ਨੂੰ?
ਕੋਈ ਗੱਲ ਨਹੀਂ, ਬਹਿ ਕੇ ਸਮਝਾ ਲਾਂਗੇ ਵੀ ਜੇ ਪੁੱਤ ਨਹੀਂ ਐਡੇ ਮੁਲਕ 'ਚ ਸਾਡੀ ਫੁਰਸਤ ਪੈਂਦੀ ਤੇ ਅਸੀਂ ਕਿਸੇ ਛੋਟੇ ਮੁਲਕ ਘਲਾ ਲਾਂਗੇ। ਇਹ ਥੋੜੀ ਗੱਲ ਹੁੰਦੀ ਵੀ ਜੇ ਹੁਣ ਨਾ ਆਖਿਆ ਵੀ ਵੱਡੇ ਮੁਲਕ ਤੇ ਉੱਥੇ ਹੀ ਘਲਾਉਣਾ ਵਾ।
ਹੁਣ ਤੇ ਕੰਦੋ ਜ਼ਮਾਨੇ ਨੂੰ ਆਖਰੀ ਆ ਗਈ ਆ ਭਈ ਇੰਨੀਆਂ ਪੜ੍ਹਾਈਆਂ, ਹੁਣ ਤੇ ਨਿਆਣੇ ਇੱਕ ਮੁੱਲ ਪੜ੍ਹਾਉਣ ਵਾਲਾ ਕੰਮ ਹੋ ਗਿਆ ਮੁੱਲ। ਸਾਡੇ ਵੇਲੇ ਬੋਰੀਆਂ ਦੇ ਝੋਲੇ ਹੁੰਦੇ ਸੀ ਤੇ ਪੈਰਾਂ ਨੂੰ ਜੁੱਤੀ ਵੀ ਨਹੀਂ ਮਿਲਦੀ, ਨੰਗੇ ਪੈਰੀਂ ਜਾਣਾ, ਬੁਰੇ ਹਾਲ। ਮੌਕੇ ਦਿਹਾੜੇ ਅਜੇ ਸਕੂਲੋਂ ਬਸਤਾ ਮਗਰੋਂ ਆਣ ਕੇ ਰੱਖੀਦਾ ਸੀ। ਚੱਲ ਉਹ ਡੰਗਰ ਲੈ ਕੇ ਤਾਂ ਉਹ ਫਲਾਣੇ ਦਾ ਚਲ ਜਾ ਜਾਂ ਫਲਾਣੇ ਦੀ ਰੋਟੀ ਲੈ ਜਾ। ਆਹ ਕੰਮ ਸਾਡੇ ਵੇਲੇ, ਅਸੀਂ ਵੀ ਤੇ ਪੜ੍ਹਾਈਆਂ ਕੀਤੀਆਂ ਈ। ਹੁਣ ਆਲੋਕਾਰ ਪੜ੍ਹਾਈਆਂ ਨੇ ਕੀਤੀਆਂ, ਹੁਣ ਦੇ ਵੱਡੇ ਮੁਲਕਾਂ 'ਚ ਜਾਣਾ, ਅਸੀਂ ਵੀ ਰੋਟੀ ਖਾਂਦੇ ਰਹੇ।
ਗੱਲ ਮੈਂ ਤੁਹਾਡੀ ਮੰਨਨੀ ਆ, ਸਾਡੇ ਵਾਰੇ ਪਰ ਹੋਰ ਸੀਗੇ, ਕਪਾਹਾਂ ਵੀ ਚੁਗਣੀਆਂ, ਚਰਖੇ ਵੀ ਕੱਤਣੇ, ਬਾਹਰ ਰੋਟੀਆਂ ਲੈ ਲੈ ਕੇ ਵੀ ਜਾਣਾ ਕਿੱਡੀ ਕਿੱਡੀ ਦੂਰ। ਹੁਣ ਤੇ ਇਹੋ ਹੀ ਆ, ਘਰ ਆਣ ਕੇ ਰੋਟੀਆਂ ਖਾ ਲੈਣ ਜਿਹਨੂੰ ਭੁੱਖ ਲੱਗੀ ਆ, ਨਹੀਂ ਤੇ ਕਦੀ ਕੋਈ ਮਗਰ ਲੈ ਕੇ ਰੋਟੀ ਗਿਆ ਵਾ? ਇਹੋ ਜਿਹੇ ਜ਼ਮਾਨੇ ਆ ਗਏ ਆ।
ਵਾਕਿਆ ਹੀ ਜ਼ਮਾਨਾ ਕਿੰਨਾ ਬਦਲ ਗਿਆ ਵਾ।
ਹੁਣ ਤੇ ਬਾਹਰ ਪਾਣੀ ਨੂੰ ਤਰਸਦੇ ਰਹੀਏ ਤੇ ਇੱਥੋਂ ਪੈਲੀ ਤੋਂ ਉੱਥੇ ਤਾਈਂ ਨਹੀਂ ਜਾਂਦੀਆਂ ਪਾਣੀ ਲੈ ਕੇ। ਕਿੱਦਾਂ ਪਿੱਛੇ ਆਪਣਾ ਵੀ ਕਰਦੇ ਸੀ ਭਈ ਬਾਹਰ ਹਲ ਵਾਹੁੰਦੇ ਹੋਣਾ ਤੇ ਵਿਚਾਰੀਆਂ ਜਨਾਨੀਆਂ ਨੇ ਨਾ ਚੁੱਕ ਕੇ ਰੋਟੀਆਂ ਸਾਹਵਲੇ ਲਿਆਉਣੇ, ਸਾਰੇ ਕੰਮ ਉਹ ਕਰਦੀਆਂ, ਹੱਥੀਂ ਕਰਦੇ ਸੀ। ਤੇ ਹੁਣ ਵਾਲੇ ਇੱਥੋਂ ਪਾਣੀ ਪੈਂਦੀ, ਮੈਂ ਨਹੀਂ ਪਾਣੀ ਫੜਾ ਸਕਦੀ।
ਹੁਣ ਤੇ ਇਹੋ ਹੀ ਆਂਦੀਆਂ ਈ ਓ, ਜੇ ਟਰੈਕਟਰ ਲੈ ਕੇ ਚੱਲੇ ਈ ਓ ਨਾ ਤੇ ਬੋਤਲ ਲੈ ਜਾਓ ਨਾਲ, ਸਾਡੇ ਕੋਲ ਨੀ ਮਗਰ ਆਇਆ ਜਾਣਾ, ਤੇ ਉੱਥੇ ਪੀਂਦੇ ਰਿਹੋ, ਭਾਵੇਂ ਹੋ ਜੇ ਤੱਤਾ ਤੇ ਭਾਵੇਂ ਹੋ ਜੇ ਠੰਡਾ।
ਜੇ ਹੁਣ ਸਖਰਾਣੇ ਹੋ ਗਏ ਆ ਨਾ ਤੇ ਬਿਮਾਰੀਆਂ ਵੀ ਓਨੀਆਂ ਹੀ ਵੱਧ ਗਈਆਂ ਵਾ ਤੇ ਮਾਂ ਪਿਓ ਨੂੰ ਵੱਖਰਾ ਦੁਖੀ ਕਰਦੇ ਆ ਇਹ।
ਬਗਾਨੀਆਂ ਧੀਆਂ ਵਾ, ਇਹਨਾਂ ਨੂੰ ਅਸੀਂ ਕੁਛ ਕਹਿ ਵੀ ਨਹੀਂ ਸਕਦੇ, ਤੇ ਜੇ ਆਪਣਿਆਂ ਨੂੰ ਕਹੀਦਾ ਨਾ ਤੇ ਅੱਗੋਂ 20-20 ਗੱਲਾਂ ਕਰਦੇ ਆ। ਉਹ ਕਿਹੜੀ ਝੱਲਦੇ ਆ ਗੱਲ ਕਿਸੇ ਦੀ।
ਬੂਹੇ ਖੁੱਲ੍ਹੇ ਆ, ਲੱਗਦੀ ਸੋਨਾ ਆ ਗਈ ਆ ਵੀ ਚੰਗਾ ਹੋਇਆ, ਮੈਨੂੰ ਤੇ ਫਿਕਰ ਪਿਆ ਸੀਗਾ ਬੂਹੇ ਵੱਜੇ, ਚੱਲ ਚੰਗਾ ਹੋਇਆ ਆ ਗਈ ਤੇ। ਹਾਏ, ਤੇ ਖਲਾਰਾ ਹੀ ਬੜਾ ਪਿਆ ਬੈੱਡਾਂ ਤੇ, ਕੀ ਗੱਲ ਵਾ? ਬਹੁਤ ਇਹ ਤੇ ਖਲਾਰਾ ਪਾਇਆ ਵਾ ਤੇ। ਹਾਏ ਰੱਬਾ, ਕਿੱਦਾਂ ਖਲਾਰਾ ਪਿਆ, ਭੰਨ ਤੋੜ ਗਏ ਆ, ਲੈ ਗਏ ਕੋਈ ਲੁੱਟ ਪੁੱਟ ਕੇ ਮੈਨੂੰ। ਹਾਏ, ਮੈਂ ਮਸਾਂ ਹੀ ਕਿਤੇ ਘਰ ਬਣਾਇਆ ਸੀ, ਆਹ ਕੀ ਬਣ ਗਿਆ ਮੇਰੇ ਘਰ? ਇਹਦੇ ਸਭ ਕੁਝ ਲੁੱਟ ਪੁੱਟ ਕੇ ਕੋਈ ਲੈ ਗਿਆ। ਇਹ ਕੁੜੀ ਨੂੰ ਮੈਂ ਆਖਿਆ ਸੀਗਾ, ਨਾ ਜਾ ਤੂੰ, ਇਹ ਆਂਦੀ ਨਹੀਂ ਤੇਰੇ ਨਾਲ ਹੀ ਮੈਂ ਜਾਣਾ, ਠੰਡ ਪੈ ਗਈ ਹੁਣ। ਹਾਏ ਰੱਬਾ, ਵੇਖਾਂ ਪੈਸਾ ਧੇਲਾ ਸੋਨਾ ਵੀ ਮੇਰਾ ਤੇ ਹੈਗਾ ਸੀ, ਟੁੰਬਾਂ ਵੀ ਮੈਂ ਤੇ ਮਸਾਂ ਬਣਾ ਬਣੂ ਕੇ ਰੱਖੀਆਂ ਹੈਗੀਆਂ। ਹਾਏ, ਕੁਛ ਵੀ ਨਹੀਂ ਹੈਗਾ, ਨਾ ਪੈਸਾ ਨਾ ਕੋਈ ਧੇਲਾ, 5-5 ਰੁਪਈਏ ਕਰਕੇ ਤੇ ਮੈਂ ਜੋੜੇ ਸੀ, ਨਾ ਉਹ ਟੁੰਬਾਂ ਹੀ ਵਿੱਚ ਹੈਗੀਆਂ ਵਾ। ਫੇਰ ਲਿਆ ਚੰਗਾ ਕਿਸੇ ਨੇ ਹੱਥ, ਠੰਡ ਪੈ ਗਈ ਹੁਣ। ਮੈਂ ਆਖਿਆ ਚੱਲ ਕੁੜੀ ਮੁੰਡਾ ਵਿਆਹੁਣਾ ਵਾ, ਮੇਰੇ ਕੰਮ ਆਊਗਾ, ਇਹ ਨਹੀਂ ਪਤਾ ਵੀ ਗੇਤਾ ਹੀ ਲੁੱਟ ਪੈ ਜਾਣੀ ਮੈਨੂੰ। ਕੀ ਕਰੂੰਗੀ ਹੁਣ ਮੈਂ ਦੱਸ? ਨਾ ਕੋਈ ਸਬੂਤ ਮੇਰੇ ਕੋਲ, ਨਾ ਕਿਤੇ ਕੁਛ, ਨਾ ਕੋਈ, ਕੀ ਪਤਾ ਕਿਹੜਾ ਔਂਤਰਾ ਮਰ ਗਿਆ, ਲੈ ਗਿਆ ਮੇਥੋਂ ਕਰਕੇ।
ਮੰਮੀ, ਕੀ ਹੋ ਗਿਆ ਵਾ?
ਹੋਣਾ ਕੀ ਆ, ਵੇਖ ਲੈ ਬਾਰੀ ਚ ਕੀ ਆ, ਨਾ ਕੋਈ ਟੂੰਬ, ਨਾ ਕੋਈ ਪੈਸਾ, ਨਾ ਕੋਈ ਧੇਲਾ। 5-5 ਰੁਪਈਏ ਮੈਂ ਕਰਕੇ ਜੋੜੇ ਵੀ ਕੁੜੀ ਮੁੰਡਾ ਕੱਲ ਨੂੰ ਕਰਨਾ ਵਾ ਤੇ ਮੇਰੇ ਕੰਮ ਆਉਣਗੇ।
ਹੋਇਆ ਕੀ ਆ? ਖਲਾਰਾ ਇੰਨਾ ਕਿੱਦਾਂ?
ਹੁਣ ਵੇਖ ਲੈ ਖਲਾਰਾ, ਮੈਨੂੰ ਕੀ ਪਤਾ ਹੁਣ ਕੀ ਮਗਰੋਂ ਹੀ ਹੋਇਆ ਤੇ ਸਭ ਕੁਛ। ਉਦੋਂ ਤੂੰ ਵੀ ਆਨੀ ਸੀ ਨਾਲ ਹੀ ਜਾਣਾ ਮੈਂ, ਕੋਈ ਗੱਲ ਨਹੀਂ।
ਮੈਨੂੰ ਕੀ ਪਤਾ ਸੀ ਵੀ ਮਗਰੋਂ ਚੋਰੀ ਹੋ ਜਾਣੀ ਆ।
ਚੋਰੀ ਹੁਣ ਮੈਂ ਤੇ ਬੂਹੇ ਜਿੰਦੇ ਮਾਰ ਕੇ ਗਈ, ਹੁਣ ਮੈਨੂੰ ਕੀ ਪਤਾ, ਮੈਂ ਬਾਹਰਲਾ ਮੇਨ ਗੇਟ ਖੋਲ੍ਹਾ ਛੱਡ ਗਈ, ਮੈਂ ਵੀ ਨਹੀਂ ਮਾਰ ਕੇ ਗਈ।
ਮੰਮੀ, ਪੁਲਿਸ ਨੂੰ ਦੱਸੀਏ ਛੇਤੀ।
ਨਹੀਂ, ਮੈਨੂੰ ਇਹ ਦੱਸ, ਪੁਲਿਸ ਨੂੰ ਸੱਦਿਆਂ ਦੱਸਿਆਂ ਕੀ ਮਿਲਣਾ ਵਾ? ਕੋਈ ਮਿਲ ਜੇ, ਜਿਹੜੀਆਂ ਹੱਡੀਆਂ ਗੰਗਾ ਗਈਆਂ, ਉਹ ਵੀ ਕਦੀ ਮੁੜੀਆਂ ਵਾਪਸ ਆਈਆਂ ਵਾ?
ਫੇਰ ਵੀ ਸਾਡਾ ਫਰਜ਼ ਬਣਦਾ ਵਾ, ਚੋਰ ਆਏ ਆ, ਕਿੰਨਾ ਕੁਝ ਲੁੱਟ ਕੇ ਲੈ ਗਏ ਆ, ਤੁਸੀਂ ਕਹਿਣ ਡੇ ਵੀ ਸੋਨਾ ਵੀ ਲੈ ਗਏ ਆ, ਚੱਲ ਜਾ ਕੇ ਤੇ ਦੱਸੀਏ ਇੱਕ ਵਾਰੀ।
ਆ ਉਹਨਾਂ ਝੱਟ ਚੋਰ ਲੱਭ ਲੈਣੇ, ਉਹਨਾਂ ਨੇ ਤੇਰਾ ਹੀ ਗੀਹਾ ਲਾਉਣਾ ਵਾ, ਤੇਰੇ ਕੋਲ ਹੀ ਮੰਗਣੇ ਉਹਨਾਂ ਨੇ।
ਸਰਪੰਚ ਮੈਂਬਰ ਨੂੰ ਸੱਦੀਏ, ਕੋਈ ਬੰਦਾ ਇਕੱਠੇ ਕਰੀਏ, ਵੇਖੀਏ ਤੇ ਵੇਖਣਗੇ ਸਹੀ ਆਣ ਕੇ।
ਮੈਂਬਰ ਸਰਪੰਚ ਇੱਥੇ ਕੀ ਕਰਨਗੇ ਆਣ ਕੇ, ਜਦੋਂ ਸਾਡੇ ਕੋਲ ਕੋਈ ਸਬੂਤ ਹੀ ਨਹੀਂ ਗਾ ਹੈਗਾ? ਕੋਈ ਹੈਗਾ ਸਾਡੇ ਕੋਲ ਸਬੂਤ, ਕੋਈ ਕੌਣ ਆਇਆ ਤੇ ਕੌਣ ਨਹੀਂ? ਨਾ ਸਾਡੇ ਘਰ ਕੋਈ ਕੈਮਰਾ, ਨਾ ਕਿਤੇ ਕੁਛ। ਕਿਹਦੇ ਕੈਮਰੇ ਫੋਲਣੇ ਜਾ ਕੇ?
ਇੱਥੇ ਤੇ ਕਿਸੇ ਦਾ ਕੈਮਰਾ ਵੀ ਨਹੀਂ ਲੱਗਾ ਲਾਗੇ।
ਨਾ ਕਿਸੇ ਦਾ ਲਾਗੇ ਬੰਨੇ, ਨਾ ਘਰ ਲੱਗਾ ਹੈਗਾ।
ਤੈਨੂੰ ਮੈਂ ਵੱਢਿਆ ਸੀਗਾ ਵੀ ਤੂੰ ਘਰ ਰਹੋ, ਤੂੰ ਆਨੀ ਨਹੀਂ ਮੈਂ ਜਾਣਾ ਹੀ ਜਾਣਾ। ਤੂੰ ਮੇਰੇ ਤੋਂ ਪਹਿਲਾਂ ਵੀ ਲੀੜੇ ਪਾ ਕੇ ਗਾੜੀ ਮੇਰੇ ਖਲੋ ਗਈ ਹਾਂ, ਨਹੀਂ ਮੈਂ ਜਾਣਾ ਹੀ ਜਾਣਾ, ਤੂੰ ਐ ਨੂੰ ਚੱਲ ਜਾ, ਮੈਂ ਐ ਨੂੰ ਚੱਲ ਜਾਨੀ। ਹੁਣ ਪੈ ਗਈ ਨਾ ਠੰਡ ਜਾਣ ਦੀ ਹੁਣ।
ਮੈਨੂੰ ਮੰਮੀ ਇਹ ਥੋੜਾ ਪਤਾ ਸੀ ਵੀ ਆਣ ਕੇ ਮਗਰੋਂ ਚੋਰਾਂ ਨੇ ਹੱਥ ਫੇਰ ਜਾਣਾ ਵਾ। ਹੁਣ ਅੱਗੇ ਵੀ ਤੇ ਕਦੀ ਚਲੀ ਜਾਈਦਾ ਹੁੰਦਾ ਸੀ, ਅੱਜ ਜ਼ਰੂਰੀ ਥੋੜਾ ਵੀ ਅੱਜ ਹੀ ਚੋਰਾਂ ਨੇ ਆਉਣਾ ਸੀ, ਉਹਨਾਂ ਨੂੰ ਪਤਾ ਹੀ ਆਪਾਂ ਗਈਆਂ ਵਾ।
ਤੈਨੂੰ ਨੀ ਪਤਾ ਪੈਰ ਪੈਰ ਤੇ ਚੋਰੀਆਂ ਹੁੰਦੀਆਂ, ਹੱਥੋਂ ਲੋਕੀ ਚੀਜ਼ਾਂ ਖੋਹ ਖੋਹ ਕੇ ਖੜੀ ਜਾਂਦੀ ਤੇ ਇੱਥੇ ਦੁਪਹਿਰ ਲੱਗੀ ਸੀਗੀ।
ਚਲੋ ਮੰਮੀ ਬਾਹਰ ਆਓ ਵੀ, ਆਣ ਕੇ ਪਾਣੀ ਧਾਣੀ ਪੀਓ ਵੀ, ਕਿੰਨਾ ਤੁਹਾਨੂੰ ਸਾਹ ਚੜਿਆ ਵਾ। ਕੋਈ ਨਹੀਂ, ਜੇ ਤੁਹਾਨੂੰ ਕੁਝ ਹੋ ਗਿਆ ਤੇ ਮੈਂ ਤੇ ਫਿਰ ਕਿਸੇ ਜੋਗੀ ਨਹੀਂ ਰਹਿਣਾ ਵੀ। ਆ ਜਾਓ ਬਾਹਰ।
ਸਾਹ ਤਾਂ ਮੈਨੂੰ ਚੜਨਾ ਹੀ ਆਪੇ ਹੀ। ਮੈਂ ਪੋਰਿਆ ਪੋਰਿਆ ਕਰਕੇ ਤੇ ਮੈਂ ਜੋੜੇ ਸੀ ਨਿਆਣਿਆਂ ਵਾਸਤੇ, ਪਾਣੀ ਮੈਨੂੰ ਡਿਆ ਲੰਘਣ।
ਹੈਂ, ਇਹ ਅੱਜ ਕਿੱਧਰੋਂ ਆ ਗਏ ਆ? ਨਾ ਮੈਂ ਕਦੀ ਇਹਨਾਂ ਕੋ ਗਈ ਆ, ਨਾ ਮੈਂ ਆਈ ਆ, ਇਹ ਫਿਰ ਵੀ ਮੂੰਹ ਚੁੱਕ ਕੇ ਐ ਨੂੰ ਆ ਗਏ ਆ।
ਸੋਨਾ ਵੇਖਾਂ ਬਾਹਰ ਕੋਈ ਆਇਆ ਈ ਓ।
ਆਹੋ ਮੰਮੀ, ਉਹ ਮੇਰੇ ਭਾਬੀ ਤੇ ਭਰਾ ਆਇਆ ਵਾ।
ਤੂੰ ਉਹਨਾਂ ਨੂੰ ਫੋਨ ਕਰ ਦਿੱਤਾ ਹੋਣਾ ਵਾ ਵੀ ਸਾਡੇ ਚੋਰੀ ਹੋ ਗਈ। ਦੁਪਹਿਰੇ ਉਹਨਾਂ ਨੂੰ ਵਿਚਾਰਿਆਂ ਨੇ ਤੂੰ ਭਾਜੜਾਂ ਪਾਈਆਂ ਤੂੰ ਉਹਨਾਂ ਨੂੰ।
ਨਹੀਂ ਮੰਮੀ, ਮੈਂ ਫੋਨ ਥੋੜਾ ਕੀਤਾ ਸੀ, ਉਦਾਂ ਮਿਲਣ ਆਏ ਹੋਣੇ ਆ। ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ ਪੁੱਤ।
ਬਹਿ ਜਾ, ਮੈਂ ਪਾਣੀ ਲੈ ਕੇ ਆਉਂਦੀ ਹਾਂ।
ਹੋਰ ਸੁਣਾਓ ਮਾਸੀ ਜੀ, ਘਰ ਪਰਿਵਾਰ ਸਭ ਠੀਕ ਠਾਕ ਆ?
ਠੀਕ ਠਾਕ ਹੀ ਆ ਪੁੱਤ, ਜਿਹੜੀ ਘੜੀ ਲੰਘਦੀ ਆ ਉਹੋ ਹੀ ਸਹੀ।
ਕਿਉਂ ਮਾਸੀ ਜੀ, ਸਭ ਸੁੱਖ ਸੰਤ ਘਰ 'ਚ ਹੈ ਨਾ?
ਸੁੱਖ ਸ਼ਾਂਤੀ ਆ ਪੁੱਤ ਘਰ 'ਚ, ਤੇ ਚੋਰੀ ਹੋ ਗਈ ਆ।
ਹੈਂ?
ਬੜੀ ਵੱਡੀ ਚੋਰੀ ਹੋ ਗਈ ਆ।
ਚੋਰੀ ਕਿੱਦਾਂ ਹੋ ਗਈ? ਤੁਸੀਂ ਕਿੱਥੇ ਗਏ ਸੀਗੇ?
ਅਸੀਂ ਤੇ ਚੱਲ ਗਈਆਂ ਦੋਵੇਂ ਹੀ। ਮੈਂ ਪਿਲਸਣ ਕਢਾਉਣ ਚੱਲ ਗਈ, ਇਹ ਕੁੜੀ ਦੇ ਸਕੂਲੇ ਚੱਲ ਗਈ ਤੇ ਬੂਹੇ ਮੈਂ ਮਾਰ ਗਈ ਆ, ਮੇਨ ਬੂਹਾ ਜਿਹੜਾ ਉਹ ਮਾਰਿਆ ਨਹੀਂ ਸੀ। ਤੇ ਸੋਨਾ ਸੀਗਾ, ਪੈਸੇ ਸੀਗੇ, ਰੁਪਈਏ 5-5 ਕਰਕੇ ਮੈਂ ਜੋੜੇ ਸੀਗੇ। ਮੈਂ ਕਿਹਾ ਚੱਲ ਕੁੜੀ ਮੁੰਡੇ ਦੇ ਕੰਮ ਆਉਣਗੇ, ਉਹ ਵੀ ਹੱਥ ਫੇਰ ਗਏ ਆ।
ਫਿਰ ਤਾਂ ਬਹੁਤ ਨੁਕਸਾਨ ਹੋ ਗਿਆ ਇਹਨਾਂ ਦਾ।
ਬਹੁਤ ਜ਼ਿਆਦਾ ਹੋ ਗਿਆ, ਮੈਂ ਤੇ ਪੋਰਿਆ ਪੋਰਿਆ ਕਰਕੇ ਜੋੜੇ ਸੀਗੇ।
ਮਾਸੀ ਜੀ, ਤੁਸੀਂ ਕੋਈ ਥਾਣੇ 'ਚ ਇਤਲਾਹ ਨਹੀਂ ਦਿੱਤੀ?
ਥਾਣੇ ਵੀ ਇਤਲਾਹ ਦਿੱਤੀ ਆ, ਸਰਪੰਚ ਵੀ ਲਿਆਂਦੇ ਸੀ, ਮੈਂਬਰ ਵੀ ਆਏ ਸੀ, ਉਹ ਵੀ ਨਹੀਂ ਕੋਈ ਗੱਲ ਨਿਬੇੜ ਕੇ ਗਏ ਸਾਡੀ।
ਮਾਸੀ ਜੀ, ਉਹਨਾਂ ਕੀ ਨਿਬੇੜਨਾ ਵਾ, ਤੁਸੀਂ ਆਪ ਹੀ ਪੁੱਛ ਪੜਤਾਲ ਲਾਗੇ ਸ਼ਾ ਕਰਨੀ, ਘਰਾਂ ਘਰਾਂ ਪੁੱਛਣਾ ਸੀ ਲਾਗੇ, ਕਿਸੇ ਨੇ ਵੇਖਿਆ ਹੋਏ ਕੋਈ ਜਾਂਦਾ ਹੁੰਦਾ।
ਪੁੱਛੀਏ ਪੁੱਤ ਕਿਹਨੂੰ, ਇੱਥੇ ਕਿਹੜੇ ਕੈਮਰੇ ਲੱਗੇ ਸੀਗੇ, ਲਾਗੇ ਬੰਨੇ ਵੀ ਨਹੀਂ ਕਿਸੇ ਦੇ ਕੈਮਰੇ ਲੱਗੇ। ਜਿੰਨਾ ਚਿਰ ਸਾਨੂੰ ਕੋਈ ਪਤਾ ਹੀ ਨਹੀਂ ਤੇ ਪੁੱਛੀਏ ਅਸੀਂ ਕਿਹਨੂੰ, ਕਿਹਦਾ ਨਾਂ ਲੈ ਦਈਏ ਛੇਤੀ ਨਾਲ।
ਤੁਸੀਂ ਸਿਆਣੇ ਜੇ, ਇੱਕ ਜਣਾ ਘਰ ਰਿਹਾ ਕਰੋ, ਇੱਕ ਜਣਾ ਜਾਇਆ ਕਰੋ, ਸਮਾਂ ਨਹੀਂ ਚੰਗਾ, ਅੱਜ ਕੱਲ ਚੋਰੀਆਂ ਬਹੁਤ ਹੋ ਗਈਆਂ ਵਾ।
ਆਖਿਆ ਸੀ ਇਹ ਕੁੜੀ ਨੂੰ, ਮੈਂ ਕਿਹਾ ਮੈਂ ਆ ਜਾਣਾ ਛੇਤੀ ਤੇ ਮੁੜ ਕੇ ਤੂੰ ਚੱਲ ਜੀ। ਆਂਦੀ ਨਹੀਂ ਕੋਈ ਗੱਲ ਨਹੀਂ ਮੰਮੀ, ਕੁਛ ਨਹੀਂ ਹੁੰਦਾ, ਚੱਲ ਜਾਂਦੇ ਅਸੀਂ।
ਵੀਰ ਜੀ, ਅੱਗੇ ਵੀ ਤੇ ਜਾਈਦਾ ਸੀ, ਅੱਜ ਕਿਹੜਾ ਅਸੀਂ ਕੋਈ ਨਵੀਆਂ ਗਈਆਂ ਸੀ। ਮੈਂ ਵੀ ਸਕੂਲ ਜਾਣਾ ਸੀ ਉਹਦੇ ਕੁੜੀ ਦੇ ਤੇ ਮੰਮੀ ਨੇ ਵੀ ਬੈਂਕ 'ਚ ਜਾਣਾ ਸੀ, ਤੇ ਮੈਨੂੰ ਕੀ ਪਤਾ ਵੀ ਮਗਰੋਂ ਚੋਰੀ ਹੋ ਜਾਣੀ ਆ।
ਪੁੱਤ ਬਾਹਰ ਕੋਈ ਆਇਆ ਵਾ, ਮੈਂ ਵੇਖਾਂ ਕੌਣ ਆਇਆ, ਤੇ ਤੂੰ ਪਿਆਲ ਇਹਨਾਂ ਨੂੰ ਚਾਹ ਪਾਣੀ ਬਣਾ ਕੇ।
ਵੀਰ, ਬਾਕੀ ਦੀ ਗੱਲਾਂ ਛੱਡੋ, ਮੈਨੂੰ ਇਹ ਦੱਸੋ ਘਰ ਸਭ ਠੀਕ ਠਾਕ ਆ? ਮੰਮੀ ਹੋਣੀ ਠੀਕ ਠਾਕ ਆ?
ਸਾਰੇ ਠੀਕ ਠਾਕ ਭੈਣੇ, ਮੰਮੀ ਡੈਡੀ ਠੀਕ ਆ, ਕਵਲ ਵੀ ਠੀਕ ਆ, ਆਪਣੇ ਘਰ ਆਈ ਸੀ ਸਾਰੇ।
ਅੱਛਾ।
ਹੋਰ ਦੀਦੀ, ਬੱਚੇ ਸਕੂਲ ਗਏ ਆ?
ਹਾਂਜੀ, ਬੱਚੇ ਤੇ ਸਕੂਲ ਗਏ ਆ। ਤੁਸੀਂ ਆਉਣ ਲੱਗਿਆ ਕੁਝ ਦੱਸਿਆ ਹੀ ਨਹੀਂ, ਫੋਨ ਹੀ ਕਰ ਦਿੰਦੇ।
ਫੋਨ ਕੀ ਕਰਨਾ ਸੀ ਦੀਦੀ, ਸਾਡਾ ਵੀ ਨਾ ਅਚਾਨਕ ਹੀ ਪ੍ਰੋਗਰਾਮ ਬਣਿਆ। ਮੈਂ ਕਿਹਾ ਚੱਲ ਅਸੀਂ ਘੜੀ ਚੋਂ ਦੀ ਹੋ ਕੇ ਆ ਜਾਣਾ ਵਾ, ਤੇ ਨਾਲੇ ਤੁਹਾਡਾ ਥੋੜਾ ਜਿਹਾ ਸੁਨਾਹ ਸੀਗਾ ਤੇ ਮੈਂ ਕਿਹਾ ਉਹ ਦੇ ਜਾਂਦੇ ਆ।
ਹੈ ਭਾਬੀ, ਕਿੱਦਾਂ ਦਾ ਸੁਨਾ?
ਲੈ ਦੀਦੀ, ਤੁਹਾਨੂੰ ਤੇ ਚੇਤਾ ਭੁੱਲ ਗਿਆ ਪਰ ਸਾਨੂੰ ਨਹੀਂ ਨਾ ਭੁੱਲਿਆ। ਜਦੋਂ ਤੁਹਾਡਾ ਵੀਰ ਹਸਪੀਟਲ ਦਾਖਲ ਸੀ ਨਾ, ਤੂੰ ਉਦੋਂ 2 ਲੱਖ ਰੁਪਈਆ ਲੈ ਕੇ ਮਗਰ ਨਹੀਂ ਸੀ ਗਈ, ਤੇ ਉਹ ਤੇ ਤੇਰਾ ਮੋੜਨਾ ਕਿ ਨਹੀਂ ਸੀ? ਉਹੋ ਹੀ ਸੁਨਾਹ ਅਸੀਂ ਲੈ ਕੇ ਆਏ ਆ।
ਲੈ ਵੀਰ, ਮੈਂ ਤੁਹਾਡੇ ਨਾਲ ਇੰਨਾ ਕੁਝ ਕੀਤਾ ਤੇ ਤੁਸੀਂ ਫੇਰ ਮੇਰੇ ਪੈਸੇ ਵਾਪਸ ਕਰਨ ਆ ਗਏ ਹੋ।
ਉਹ ਨਹੀਂ ਨਹੀਂ ਸਦਿਆਣੇ, ਇਹ ਕਿਦਾਂ ਗੱਲਾਂ ਕਰਨ ਡਈ ਆ? ਜੋ ਤੂੰ ਮੇਰੇ ਨਾਲ ਕੀਤਾ ਨਾ, ਮੈਨੂੰ ਕੋਈ ਗੁੱਸਾ ਗਿਲਾ ਨਹੀਂ ਆ। ਨਾਲੇ ਤੇਰਾ ਜ਼ਮੀਨ ਤੇ ਹੱਕ ਹੀ, ਤੇਰੇ ਨਾਂ ਹੀ, ਉਹ ਤੈਨੂੰ ਮਿਲਣੀ ਮਿਲਣੀ ਸੀ, ਉਹ ਤੈਨੂੰ ਦੇਣੀ ਸੀ ਆਪਾਂ। ਪਤਾ ਜਿਹੜੇ ਪੈਸੇ ਆ ਨਾ, ਇਹ ਹੱਥ ਦਾ ਹਜ਼ਾਰ ਹੁੰਦਾ ਭੈਣ ਭਰਾਵਾਂ ਦਾ, ਉਹ ਸਾਨੂੰ ਮੋੜਨੇ ਹੀ ਪੈਣੇ ਹੀ ਪੈਣੇ। ਬਾਕੀ ਜਿਨ੍ਹਾਂ ਦੀਆਂ ਜ਼ਮੀਨਾਂ ਨਹੀਂ ਹੁੰਦੀਆਂ, ਕੀ ਗੱਲ ਆਪਣੇ ਭੈਣ ਭਰਾ ਮਿਲਦੇ ਨਹੀਂ ਆ? ਪੇਕੇ ਨਹੀਂ ਛੱਡੇ ਜਾਂਦੇ ਹੁੰਦੇ। ਪੇਕਿਆਂ ਬਿਨਾਂ ਗੁਜ਼ਾਰਾ ਨਹੀਂ ਹੁੰਦਾ, ਨਾ ਧੀਆਂ ਦਾ ਨਾ ਮਾਪਿਆਂ ਦਾ ਹੁੰਦਾ ਵਾ।
ਨਾਲੇ ਦੀਦੀ, ਤੁਸੀਂ ਇਹ ਨਾ ਸੋਚਿਓ ਵੀ ਤੁਸੀਂ ਉੱਥੋਂ ਜ਼ਮੀਨ ਲੈਣਤੀ ਆ ਤੇ ਤੁਹਾਡੇ ਪੇਕੇ ਤੁਹਾਡੇ ਨਾਲ ਮਿਲਣ ਵਰਤਣਗੇ ਨਹੀਂ। ਅਸੀਂ ਤੁਹਾਡੇ ਕੋਲ ਉਦਾਂ ਹੀ ਆਵਾਂ ਜਾਵਾਂਗੇ ਜਿੱਦਾਂ ਪਹਿਲਾਂ ਆਉਂਦੇ ਸੀਗੇ। ਤੇ ਆ ਲਓ, ਪੈਸੇ ਦੇ ਦਿਓ ਭੈਣ ਨੂੰ।
ਆ ਲੈ ਭੈਣੇ ਆਪਣੀ ਅਮਾਨਤ, ਗਿਣ ਲਓ ਮਾੜਾ ਜਿਹਾ।
ਲੈ ਵੀਰ, ਇਹ ਕਿਹੜੀ ਗੱਲ ਤੁਸੀਂ ਕਰਤੀ? ਜੇ ਤੁਸੀਂ ਲੈ ਕੇ ਆਏ ਹੋ ਤੇ ਗਿਣੇ ਹੋਣਗੇ। ਵਿਸ਼ਵਾਸ ਵੀ ਕੋਈ ਗੱਲ ਹੁੰਦੀ ਆ, ਮੈਨੂੰ ਵਿਸ਼ਵਾਸ ਆ ਕਿ ਪੂਰੇ ਹੋਣੇ ਆ।
ਉਹ ਨਹੀਂ ਨਹੀਂ, ਸਿਆਣੇ ਆਂਦੇ ਆ ਵੀ ਇਹ ਪੈਸਾ ਨਾ ਗਿਣ ਕੇ ਲੈਣਾ ਚਾਹੀਦਾ ਵਾ।
ਨਹੀਂ ਵੀਰ, ਮੈਨੂੰ ਇੰਨਾ ਵਿਸ਼ਵਾਸ ਆ ਆਪਣੇ ਵੀਰ ਤੇ, ਜੇ ਉੱਥੋਂ ਚੱਲ ਕੇ ਇੱਥੇ ਦੇਣ ਆ ਗਿਆ ਨਾ ਤੇ ਮੈਨੂੰ ਇੰਨਾ ਪਤਾ ਵੀ ਪੂਰੇ ਹੀ ਆ। ਤੁਸੀਂ ਬਹੋ।
ਉਹ ਚੱਲ ਵਧੀਆ ਵਧੀਆ ਗੱਲ ਆ ਫਿਰ ਤੇ।
ਤੁਸੀਂ ਬਹੋ ਤੇ ਮੈਂ ਚਾਹ ਬਣਾ ਕੇ ਲਿਆਉਣੀ ਆ।
ਨਹੀਂ ਨਹੀਂ ਦੀਦੀ, ਚਾਹ ਨਾ ਬਣਾਇਓ। ਅੱਗੇ ਇੱਕ ਤੇ ਗਰਮੀ ਬੜੀ ਆ ਤੇ ਦੂਜਾ ਅਸੀਂ ਘਰ ਵੀ ਨਹੀਂ ਦੱਸ ਕੇ ਆਏ, ਅਸੀਂ ਛੇਤੀ ਚੱਲ ਜਾਣਾ ਵਾ।
ਨਾਲੇ ਤੈਨੂੰ ਪਤਾ ਵੀ ਡੈਡੀ ਠੀਕ ਨਹੀਂ ਹੁੰਦਾ, ਕੰਮ ਨਹੀਂ ਦੇਖੋ ਹੁੰਦਾ ਵਿਚਾਰੇ ਕੋ, ਤੇ ਮੈਂ ਜਾ ਕੇ ਨਾ ਪੱਠੇ ਪੁੱਠੇ ਵੇਖਣੇ ਆ ਡੰਗਰਾਂ ਦੇ।
ਥੋੜੀ ਜਿਹੀ ਤੇ ਬਣ ਜਾਣੀ ਝੱਟ।
ਉਹ ਨਹੀਂ, ਬਾਅਦ ਚ ਪੀ ਲਾਂਗੇ ਤੇ ਹੁਣ ਚੱਲੀਏ ਉਹ ਆਪਾਂ ਹੈਂ।
ਹਾਂ ਚਲੋ, ਬਾਕੀ ਤੁਸੀਂ ਨਾ ਟੈਨਸ਼ਨ ਨਾ ਲਿਓ, ਕੋਈ ਗੱਲ ਨਹੀਂ। ਹੁਣ ਚੋਰੀ ਤੇ ਹੋਈ, ਨੁਕਸਾਨ ਤੇ ਹੋਇਆ ਹੀ ਆ, ਤੇ ਜੇ ਤੁਸੀਂ ਦੋਵਾਂ ਜਾਣੀਆਂ ਨੇ ਟੈਨਸ਼ਨ ਲੈ ਲਈ ਨਾ ਤੇ ਫਿਰ ਬੱਚਿਆਂ ਦਾ ਕੀ ਹੋਊਗਾ? ਬਾਕੀ ਮੈਂ ਮੰਮੀ ਨੂੰ ਜਾ ਕੇ ਦੱਸੂਗੀ, ਉਹ ਵੀ ਕਿਸੇ ਦਿਨ ਤੁਹਾਡੇ ਕੋਲ ਗੇੜਾ ਮਾਰਨਗੇ। ਚੰਗਾ।
ਤੇ ਫੋਨ ਫਾਨ
ਠੀਕ ਹੈ ਭਾਬੀ।
ਹਾਂ,
ਕਰਦੀ ਰਿਹਾ ਕਰ, ਚੰਗਾ?
ਹਾਂਜੀ ਹਾਂਜੀ, ਠੀਕ ਆ।
ਚੰਗਾ ਦੀਦੀ।
ਠੀਕ ਆ ਭਾਬੀ।
ਚੱਲ ਠੀਕ ਆ ਹੈਂ।
ਚੰਗਾ, ਠੀਕ। ਲੈ ਜੇ ਵੀਰ ਗਲਤ ਹੁੰਦਾ ਤੇ ਇਹ ਪੈਸੇ ਨਹੀਂ ਵਾਪਸ ਕਰਨ ਆਉਣਾ ਇਹਨੇ ਮੇਰੇ। ਮੈਂ ਹੀ ਗਲਤ ਵਾਂ, ਦੋਵਾਂ ਭਰਾਵਾਂ ਦੇ ਵਿੱਚ ਮੈਂ ਹੀ ਵੰਡ ਗਲਤ ਕੀਤੀ ਸੀ, ਪਰ ਹੁਣ ਗਾਂਹ ਨਹੀਂ ਮੈਂ ਇਦਾਂ ਹੋਣ ਦੇਣਾ ਵੀ। ਮੈਂ ਜਾਵਾਂਗੀ ਤੇ ਇਹਨਾਂ ਦੀ ਵੰਡ ਫੇਰ ਦੁਬਾਰਾ ਕਰਕੇ ਆਵਾਂਗੀ।